ਤਾਂ Telangana ਵਿਖੇ ਸ੍ਰੀਸੈਲਮ ਸੁਰੰਗ ਦਾ ਕੁਝ ਹਿੱਸਾ ਡਿੱਗਣ ਕਰਕੇ ਸੁਰੰਗ ਦੇ ਵਿੱਚ ਫਸੇ ਅੱਠ ਲੋਕਾਂ ਦੇ ਵਿੱਚੋਂ ਸਰਹੱਦੀ ਪਿੰਡ ਚੀਮਾ ਕਲਾ ਦਾ ਗੁਰਪ੍ਰੀਤ ਸਿੰਘ ਵੀ ਸ਼ਾਮਿਲ ਸੀਗਾ, ਪਰ ਸੋਲ੍ਹਵੇਂ ਦਿਨ ਅੱਠਾਂ ਨੌਜਵਾਨਾਂ ਵਿੱਚੋਂ ਤਰਨਤਾਰਨ ਦੇ ਪਿੰਡ ਚੀਮਾ ਕਲਾ ਦੇ ਨੌਜਵਾਨ ਗੁਰਪ੍ਰੀਤ ਸਿੰਘ ਦੀ ਲਾਸ਼ ਮਿਲਣ ਦੇ ਨਾਲ ਪੂਰਾ ਪਿੰਡ ਹੁਣ ਸੋਗ ਦੇ ਵਿੱਚ ਹੈ, ਪੂਰਾ ਇਲਾਕਾ ਜਿਹੜਾ ਹੈ ਸੋਗ ਦੇ ਵਿੱਚ ਹੈ। ਜਿੱਥੇ ਪਰਿਵਾਰ ਤੇ ਪਿੰਡ ਵਾਸੀਆਂ ਦੀ ਹਰ ਇੱਕ ਅੱਖ ਨਮ ਨਜ਼ਰ ਆ ਰਹੀ ਹੈ, ਉੱਥੇ ਹੀ ਜੇਕਰ ਪਰਿਵਾਰਿਕ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਦੇ ਵੱਲੋਂ ਇਸ ਹਾਦਸੇ ਦੇ ਲਈ ਜ਼ਿੰਮੇਵਾਰ Telangana ਦੀ ਕੰਪਨੀ ਨੂੰ ਠਹਿਰਾਇਆ ਜਾ ਰਿਹਾ ਹੈ ਤੇ ਪੰਜਾਬ ਦੇ ਜਿਹੜਾ ਨੌਜਵਾਨ ਸੀਗਾ ਉੱਥੇ ਕੰਮ ਕਰ ਰਿਹਾ ਸੀਗਾ, ਜੋ ਕਿ ਸੁਰੰਗ ਦੇ ਵਿੱਚ ਦੱਬਿਆ ਗਿਆ।
ਸਾਨੂੰ ਸਾਡੇ ਦੇ ਪਿੰਡ ਤੇ ਪਰਿਵਾਰ ਤੇ ਸਾਡੇ ਬਹੁਤ ਮੰਦਭਾਗੀ ਘਟਨਾ। ਸਾਡੇ ਪਿਛਲੇ ਸੋਲਾਂ ਦਿਨ ਸਾਡਾ ਜਿਹੜਾ ਗੁਰਪ੍ਰੀਤ ਸਿੰਘ ਆ, ਉਹ Telangana ਦੇ ਵਿੱਚ ਉੱਥੇ ਕੰਮ ਕਰਦਾ ਸੀ ਸੁਰੰਗ ਦੇ ਵਿੱਚ, ਔਰ ਸਾਨੂੰ ਉਸ ਦਿਨ ਤੋਂ ਪਤਾ ਲੱਗਾ ਵੀ ਉਹ ਸੁਰੰਗ ਦੇ ਵਿੱਚ ਦੱਬ ਗਿਆ ਵਾ। ਤੇ ਅਸੀਂ ਬੜੀ ਕੋਸ਼ਿਸ਼ ਕਰਤੀ ਉੱਥੇ ਪਹੁੰਚ ਕੇ ਆਪਣੇ ਪਿੰਡ ਵੱਲੋਂ, ਆਪਣੀ ਪੰਚਾਇਤ ਵੱਲੋਂ। ਸਾਨੂੰ ਜੋ ਵੀ ਉੱਥੋਂ ਕੋਈ ਖਬਰਾਂ ਮਿਲਦੀਆਂ ਰਹੀਆਂ ਮੀਡੀਆ ਵੱਲੋਂ ਜਾਂ ਅਸੀਂ ਜਾ ਕੇ ਆਪ ਖੁਦ ਮਤਲਬ ਉੱਥੇ ਸਾਰੀ ਪੈਰਵਾਈ ਕਰਦੇ ਰਹੇ ਹਾਂ। ਤੇ ਅੱਜ ਪਤਾ ਲੱਗਾ ਕੱਲ੍ਹ ਸ਼ਾਮੀ ਚਾਰ ਵਜੇ ਵੀ ਉਹਦੀ ਡੈਥ ਹੋ ਗਈ ਆ ਤੇ ਉਹਦੀ ਬੋਡੀ ਲੈ ਕੇ ਆ ਰਹੇ ਆ। ਵੇਖੋ ਜੀ, ਇਹ ਜ਼ਿੰਮੇਵਾਰ ਤੇ ਕੰਪਨੀਆਂ ਹੀ ਆ ਨਾ। ਜਿਸ ਕੰਪਨੀ ਦੇ ਆਧਾਰ ਤੇ ਬੰਦਾ ਉੱਥੇ ਜਾ ਕੇ ਕੰਮ ਕਰਦਾ, ਆਪਣੀ ਸੇਫਟੀ ਤੇ ਉਹਨਾਂ ਦੇ ਬਣਦੀ ਵੀ ਸੇਫਟੀ ਨਾਲ ਕੰਮ ਕਰਾਉਣਾ। ਇਹ ਤੇ ਰੋਜੀ ਰੋਟੀ ਲਈ ਇੱਥੋਂ ਆਪਣੇ ਪਿੰਡ ਤੋਂ ਗਿਆ ਵਾ ਵੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵਾਸਤੇ, ਤੇ ਸੇਫਟੀ ਦਾ ਜਿਹੜਾ ਵਾ ਉਹ ਤੇ ਕੰਪਨੀ ਦਾ ਬਣਦਾ ਸੇਫਟੀ।
ਕਿੰਨੇ ਦਿਨ ਹੋ ਗਏ ਸੀ ਉੱਥੇ ਫਸਿਆ ਨੂੰ?
ਉਹਨਾਂ ਨੂੰ ਸਤਾਰਾਂ ਦਿਨ ਹੋ ਗਏ ਫਸਿਆਂ ਨੂੰ।
ਤੇ ਕੀ ਕੀ ਕਿਹਨੂੰ ਜ਼ਿੰਮੇਵਾਰ ਗਿਣਦੇ ਜੋ ਇਹਦੇ ਵਿੱਚ?
ਜ਼ਿੰਮੇਵਾਰ ਤੇ ਫਿਰ ਕੰਪਨੀ ਵੀ ਹੈ ਚਾਹੇ ਸਰਕਾਰੀ, ਹੁਣ ਮੈਨੂੰ ਕੀ ਪਤਾ ਕੀ ਕੀਤਾ ਉਹਨਾਂ ਨੇ।
ਡੈਡ ਬੋਡੀ ਸੋਲਾਂ ਦਿਨਾਂ ਬਾਅਦ ਮਿਲ ਗਈ ਹੈ।
ਹਾਂਜੀ, ਮੈਂ ਤਾਂ ਸੋਲਾਂ ਦਿਨ ਉਡੀਕਣ ਡਈ ਹਾਂ ਵੀ ਠੀਕ ਜਾ ਆ ਗਿਆ, ਪਰ ਕੰਪਨੀ ਵਾਲਿਆਂ ਨੂੰ ਪਤਾ ਸੀ ਜੇ ਖਤਰੇ ਵਾਲੀ ਜਗ੍ਹਾ ਨਾ ਖੜਦੇ।
ਪਰਿਵਾਰ ਦੇ ਵਿੱਚ ਕਿਹੜੇ ਕਿਹੜੇ ਜੀ ਨੇ ਬੱਚੇ?
ਮੈਂ ਮੇਰੀਆਂ ਦੋ ਬੇਟੀਆਂ ਤੇ ਬਜ਼ੁਰਗ ਮੇਰੀ ਸੱਸ ਆ। ਹਾਏ, ਹਾਏ, ਮੇਰਾ ਕੋਈ ਸਹਾਰਾ ਨਹੀਂ ਆ ਉਹਦੇ ਬਗੈਰਾ।
ਤੇ ਦੇਖ ਸਕਦੇ ਹੋ ਤੁਸੀਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਸੁਰੰਗ ਜਿਹੜੀ ਹੈ ਉਸ ਦੇ ਵਿੱਚ ਕੰਮ ਚੱਲ ਰਿਹਾ ਸੀਗਾ, ਅੱਗੇ ਰੈਨੋਵੇਸ਼ਨ ਹੋ ਰਹੀ ਸੀਗੀ, ਪਰ ਵਿੱਚ ਜਿਹੜੇ ਅੱਠ ਮਜ਼ਦੂਰ ਦੱਬੇ ਜਾਂਦੇ ਨੇ ਤੇ ਇੱਕ ਨੌਜਵਾਨ ਜਿਹੜਾ ਹੈ ਉਹ ਪੰਜਾਬ ਦਾ ਵੀ ਸੀਗਾ, ਗੁਰਪ੍ਰੀਤ ਸਿੰਘ।